ਨਾਲ ਬਣੇ ਹੋਏ ਹਨ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ, ਜਿਨ੍ਹਾਂ ਨੇ ਆਪਣੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਪਰ ਆਪਣੀ ਪ੍ਰੇਰਨਾ ਦੇ ਕੇ, ਸੰਗਤ ਦਾ ਵਾਸਤਾ ਦੇ ਕੇ ਆਪਣੇ ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਦੇ ਮੈਦਾਨ ਵਿੱਚ ਉਤਾਰਿਆ ਹੈ। ਪਰ ਇਹਨਾਂ ਦਾ ਇਹ ਐਕਸ਼ਨ ਸੁਖਬੀਰ ਬਾਦਲ ਨੂੰ ਕੰਡੇ ਵਾਂਗ ਚੁੰਭਿਆ ਤੇ ਸੁਖਬੀਰ ਬਾਦਲ ਨੂੰ ਐਂ ਲੱਗਿਆ ਜਿਵੇਂ ਰਾਜਦੇਵ ਸਿੰਘ ਖ਼ਾਲਸਾ ਨੇ ਉਹਨਾਂ ਦੇ ਜ਼ਖਮਾਂ ਤੇ ਨੂਣ ਛਿੜਕਤਾ ਹੋਵੇ। ਤੇ ਇਸ ਤਰ੍ਹਾਂ ਆਓ, ਇਹ ਸਾਰੇ ਬਿਰਤਾਂਤ ਬਾਰੇ ਅਸੀਂ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖ਼ਾਲਸਾ ਜੀ ਨਾਲ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ, ਤੇ ਉਹਨਾਂ ਨੂੰ ਤੁਸੀਂ ਕਿਵੇਂ ਪ੍ਰਪੇਅਰ ਕੀਤਾ ਚੋਣ ਲੜਨ ਲਈ?
ਦੇਖੋ, ਸੰਵਿਧਾਨ ਨੂੰ ਮੰਨਣਾ ਇੱਕ ਚੋਣ ਲੜਨ ਦੇ ਲਈ ਜ਼ਰੂਰੀ ਨਹੀਂ ਹੁੰਦਾ। 1947 ਤੋਂ ਪਹਿਲਾਂ 1935 ਦੇ ਵਿੱਚ ਅੰਗਰੇਜ਼ ਸਰਕਾਰ ਨੇ ਫੈਡਰਲ ਗਵਰਨਮੈਂਟ ਜਿਹੜੀ ਪਾਰਲੀਮੈਂਟ ਦੀ ਚੋਣ ਸੀ ਤੇ ਅਸੈਂਬਲੀ ਦੀਆਂ ਚੋਣਾਂ ਕਰਾਈਆਂ ਸੀ ਦੇਸ਼ ਦੇ ਵਿੱਚ। ਤੇ ਉਸ ਸਮੇਂ ਜਿਹੜੀ ਸੀ ਇਹ ਕਾਂਗਰਸ, ਇਹ ਜਿਹੜਾ ਅੰਗਰੇਜ਼ਾਂ ਦਾ ਸੰਵਿਧਾਨ ਸੀ ਉਸ ਨੂੰ ਇਹ ਮੰਨਦੀਆਂ ਨਹੀਂ ਸੀ। ਉਹ ਸੰਵਿਧਾਨ ਜਿਹੜਾ ਸੀ ਅੰਗਰੇਜ਼ਾਂ ਦਾ, ਉਹਦਾ ਸੰਵਿਧਾਨ ਇਹ ਸੀ ਕਿ ਅੰਗਰੇਜ਼ ਇੱਥੇ ਰਾਜ ਕਰਨਗੇ ਤੇ ਚੁਣੀਆਂ ਹੋਈਆਂ ਸੰਸਥਾਵਾਂ ਹੋਣਗੀਆਂ। ਤੇ ਉਦੋਂ ਕਾਂਗਰਸ ਨੇ ਜਿਹੜੀਆਂ ਸੀ ਉਹ ਆਪਣੀਆਂ ਚੋਣਾਂ ਲੜੀਆਂ ਸਾਰੇ ਹਿੰਦੁਸਤਾਨ ਦੇ ਵਿੱਚ, ਤੇ ਨਾ ਮੰਨ ਕੇ ਵੀ ਸੰਵਿਧਾਨ ਨੂੰ ਚੋਣਾਂ ਲੜੀਆਂ ਤੋਂ ਚੋਣਾਂ ਇਹ ਲੜਦੇ ਰਹੇ। ਤੇ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਸੰਵਿਧਾਨ ਨੂੰ ਮੰਨਣ, ਪਰੰਤੂ ਜਿਹੜੇ ਸੰਵਿਧਾਨ ਦੇ ਜਿੰਨੇ ਸਰੋਤ ਹੁੰਦੇ ਨੇ, ਜਿੰਨੇ ਰਿਸੋਰਸਿਸ ਹੁੰਦੇ ਨੇ, ਉਹਨਾਂ ਨੂੰ ਸੰਵਿਧਾਨ ਦੇ ਵਿੱਚ ਤਬਦੀਲੀ ਕਰਨ ਲਈ ਜਾਂ ਆਪਣਾ ਰਾਜ ਲਿਆਉਣ ਲਈ ਉਹ ਸਰੋਤਾਂ ਨੂੰ ਵਰਤਣਾ ਇੱਕ ਰਣਨੀਤੀ ਦਾ ਹਿੱਸਾ ਹੁੰਦਾ ਹੈ। ਤੇ ਉਸ ਦੇ ਵਿੱਚ ਜਿਹੜਾ ਹੈਗਾ ਉਹ ਮੰਨਦਾ ਹੋਵੇ ਨਾ ਮੰਨਦਾ ਹੋਵੇ, ਵੋਟਾਂ 'ਚ ਹਿੱਸਾ ਲੈਣ ਦਾ ਜਿਹੜਾ ਹੈ ਉਹ ਹਰੇਕ ਨੂੰ ਇਖਤਿਆਰ ਹੈ, ਕਿਉਂਕਿ ਸੰਵਿਧਾਨ ਕੋਈ ਐਸੀ ਚੀਜ਼ ਨਹੀਂ ਹੈ ਜਿਹਦੇ 'ਚ ਕੋਈ ਅਦਲਾ ਬਦਲੀ ਨਹੀਂ ਕੀਤੀ ਜਾ ਸਕਦੀ।
ਠੀਕ ਹੈ।
ਸੰਵਿਧਾਨ ਦੇ ਵਿੱਚ ਕਿਸੇ ਵੇਲੇ ਵੀ ਤਰਮੀਮ ਕੀਤੀ ਜਾ ਸਕਦੀ ਹੈ। ਹੁਣ ਵੀ ਕੋਈ 100 ਦੇ ਨੇੜੇ ਤੇੜੇ ਤਰਮੀਮਾਂ ਸੰਵਿਧਾਨ ਵਿੱਚ ਹੋ ਚੁੱਕੀਆਂ ਨੇ। ਜਿਹੜੀ ਉਹ ਸੰਵਿਧਾਨ ਦੀ ਗੱਲ ਸੀ ਜੀ, ਉਹ ਸੰਵਿਧਾਨ ਦੇ ਵਿੱਚ ਇਹ ਅੱਗੇ ਚੱਲੀ ਜਾਂਦੇ ਆ। ਹੁਣ ਜਦੋਂ ਪਹਿਲੇ ਦਿਨ ਸੀ ਤੇ ਜਦੋਂ ਸੰਵਿਧਾਨ ਇਹ ਹੋਂਦ ਵਿੱਚ ਆਇਆ 1952 ਵਿੱਚ, ਉਦੋਂ ਐਸਸੀ ਕੈਟਾਗਰੀ ਦੇ ਲਈ ਸਿਰਫ 10 ਸਾਲ ਲਈ ਰਿਜ਼ਰਵੇਸ਼ਨ ਕੀਤੀ ਸੀ।
ਨਹੀਂ, ਮੇਰੇ ਕਹਿਣ ਦਾ ਮਤਲਬ ਵੀ ਤੁਸੀਂ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨ ਲਈ ਪ੍ਰਪੇਅਰ ਕਿਵੇਂ ਕੀਤਾ?
ਹਾਂ, ਉਹ ਇੱਕ ਵੱਖਰੀ ਗੱਲ ਹੈ। ਤੁਸੀਂ ਤਾਂ ਇਹ ਕੁਐਸਚਨ ਪੁੱਛਿਆ ਸੀ ਨਾ ਵੀ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀ। ਉਹ ਮੈਂ ਆਏ ਵਾਰੀ ਜਿੰਨੀਆਂ ਵੀ ਮੁਲਾਕਾਤਾਂ ਸੀ, ਲਗਭਗ 10 ਮੁਲਾਕਾਤਾਂ ਤੋਂ ਪਹਿਲਾਂ ਤੋਂ ਭਾਈ ਸਾਹਿਬ ਨੂੰ ਜਾਣੂ ਕਰਾ ਰਿਹਾ ਸੀ ਕਿ ਸੰਗਤ ਦੀਆਂ ਕੀ ਭਾਵਨਾਵਾਂ ਨੇ, ਕਿ ਸੰਗਤ ਦੀ ਇਹ ਭਾਵਨਾ ਹੈ ਬਈ ਇਸ ਦੇ ਵਿੱਚ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਹੈ ਬਈ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਰੁਸਤ ਤੌਰ ਤੇ ਗ੍ਰਿਫਤਾਰ ਕੀਤਾ ਕਿਉਂਕਿ ਉਹ ਪੰਜਾਬ ਦੇ ਵਿੱਚ ਨਫ਼ਰਤ ਫੈਲਾ ਰਹੇ ਸੀ, ਉਹ ਹਿੰਦੂ ਸਿੱਖ ਪਾੜਾ ਜਿਹੜਾ ਸੀ ਵਧਾ ਰਹੇ ਸੀ, ਉਹ ਈਸਾਈਆਂ ਤੇ ਕੀ ਕਹਿੰਦੇ ਹੁੰਦੇ ਨੇ ਹੋਰ ਜਿਹੜੇ ਇਹੋ ਜਿਹੇ ਧਰਮ ਸੀ ਉਹਨਾਂ ਦਾ ਰੌਲਾ ਪਵਾ ਰਹੇ ਸੀ, ਤੇ ਇਸ ਲਈ ਅਮਨ ਕਾਨੂੰਨ ਸਥਾਪਿਤ ਕਰਨ ਲਈ ਅਸੀਂ ਉਹਨਾਂ ਦੀ ਗ੍ਰਿਫਤਾਰੀ ਕੀਤੀ। ਉਸ ਤੋਂ ਬਾਅਦ ਜਿਹੜਾ ਹੈਗਾ ਬੀਜੇਪੀ ਦੀ ਸਰਕਾਰ, ਕਿਉਂਕਿ ਗ੍ਰਿਫਤਾਰੀ ਭਗਵੰਤ ਮਾਨ ਸਰਕਾਰ ਨੇ ਕਰਨੀ ਸੀ, ਉਹ ਲਾਅ ਐਂਡ ਆਰਡਰ ਦੀ ਜਿਹੜੀ ਸੀ ਤੇ ਆਪਣਾ ਉਹ ਸਟੇਟ ਸਬਜੈਕਟ ਹੈ, ਪਰੰਤੂ ਉਹਨਾਂ ਨੇ ਡਿਬਰੂਗੜ੍ਹ ਭੇਜਤਾ, ਤੇ ਡਿਬਰੂਗੜ੍ਹ ਤਾਂ ਭਗਵੰਤ ਮਾਨ ਸਰਕਾਰ ਭੇਜ ਨਹੀਂ ਸਕਦੀ ਸੀ ਜਿੰਨਾ ਚਿਰ ਅਸਾਮ ਦੀ ਸਰਕਾਰ ਦੇ ਨਾਲ ਇਹਨਾਂ ਦਾ ਗੱਠਜੋੜ ਨਾ ਹੁੰਦਾ। ਅਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ ਤੇ ਇਹਦਾ ਮਤਲਬ ਹੈ ਕਿ ਸੈਂਟਰ ਦੀ ਸਰਕਾਰ ਦੇ ਕਹੇ ਤੋਂ ਉਹ ਡਿਬਰੂਗੜ੍ਹ ਭੇਜੇ ਗਏ, ਤੇ ਇਹਦਾ ਮਤਲਬ ਹੈ ਬੀਜੇਪੀ ਨਾਲ ਉਹ ਸਿੱਧੇ ਹੋ ਕੇ ਚੱਲ ਰਹੇ ਨੇ।
ਜੀ। ਜੀ। ਜੀ।
ਬੀਜੇਪੀ ਦਾ ਇਸ ਸਾਜ਼ਿਸ਼ ਦੇ ਵਿੱਚ ਹਿੱਸਾ ਹੋਣ ਤੋਂ ਬਿਲਕੁਲ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੀਜੇਪੀ ਦੀ ਮਰਜ਼ੀ ਤੋਂ ਬਿਨਾਂ ਡਿਬਰੂਗੜ੍ਹ ਭਾਈ ਸਾਹਿਬ ਜਾ ਨਹੀਂ ਸਕਦੇ ਸੀ। ਸੋ ਇਸ ਦਾ ਜਿਹੜੇ ਭਾਈ ਸਾਹਿਬ ਦੇ ਹਮਾਇਤੀ ਨੇ, ਅਸੀਂ ਸਾਰੇ ਕਹਿੰਦੇ ਸੀ ਕਿ ਭਗਵੰਤ ਮਾਨ ਸਰਕਾਰ ਦਾ ਫੈਸਲਾ ਗਲਤ ਹੈ, ਇਹ ਬੇਹੂਦਾ ਫੈਸਲਾ ਹੈ। ਬੀਜੇਪੀ ਨਾਲ ਸਾਜ਼ਿਸ਼ ਕਰਕੇ ਇਹਨਾਂ ਨੇ ਤੇ ਆਰਐਸਐਸ ਨਾਲ ਸਾਜ਼ਿਸ਼ ਕਰਕੇ ਇਹਨਾਂ ਨੇ ਭਾਈ ਸਾਹਿਬ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕੀਤਾ ਹੈ, ਤੇ ਇਹਦੇ ਤੇ ਲੋਕਾਂ ਦਾ ਫਤਵਾ ਜ਼ਰੂਰੀ ਸੀ, ਕਿਉਂਕਿ ਇਹ ਕਿਵੇਂ ਪਤਾ ਲੱਗੂਗਾ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਇਸ ਗ੍ਰਿਫਤਾਰੀ ਦੇ ਨਾਲ ਨੇ ਜਾਂ ਇਸ ਗ੍ਰਿਫਤਾਰੀ ਦੇ ਜਿਹੜੇ ਹੈਗੇ ਉਹ ਵਿਰੁੱਧ ਨੇ, ਉਹ ਕਿਸ ਤਰੀਕੇ ਦੇ ਨਾਲ ਇਹ ਫੈਸਲਾ ਕਰਨਗੇ, ਤੇ ਇਹ ਫੈਸਲਾ ਕਿਸੇ ਤਰੀਕੇ ਨਾਲ ਬਾਹਰ ਨਹੀਂ ਆ ਸਕਦਾ ਸੀ।
ਜੀ। ਜੀ।
ਤੋ ਇਸ ਦੇ ਲਈ ਇਹ ਫਤਵਾ ਲੈਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬਹੁਤ ਜ਼ਰੂਰੀ ਸੀ। ਭਗਵੰਤ ਮਾਨ ਸਰਕਾਰ ਦੇ ਤੇ ਬੀਜੇਪੀ ਆਰਐਸਐਸ ਸਰਕਾਰ ਜਿਹੜੀ ਸੈਂਟਰ ਦੇ ਵਿੱਚ ਹੈ ਉਹਦੇ ਖਿਲਾਫ ਫਤਵਾ ਲੈਣਾ ਵੀ ਜ਼ਰੂਰੀ ਸੀ।
ਜੀ।
ਇਹ ਸੰਗਤ ਦੀ ਇਹ ਮੰਗ ਹੈ, ਸੰਗਤ ਦੀ ਇਹ ਮੰਗ ਹੈ ਕਿ ਉਹ ਫਤਵਾ ਇਤਿਹਾਸ ਦੇ ਵਿੱਚ ਜਾਵੇ, ਨਹੀਂ ਤਾਂ ਇਹੀ ਸਮਝਿਆ ਜਾਊ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਸੀ ਇਹ ਜਿਹੜੀ ਸੀਗੀ, ਇਸ ਦੇ ਵਿੱਚ ਇਸ ਦੋਹੇ ਸਰਕਾਰਾਂ ਨੇ ਠੀਕ ਢੰਗ ਨਾਲ ਭਾਈ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ।
ਤੁਸੀਂ ਖਾਲਸਾ ਜੀ ਇਹ ਬਹੁਤ ਵੱਡਾ ਮਾਰਕਾ ਮਾਰਿਆ ਉਹਨਾਂ ਨੂੰ ਚੁਣਾਵ ਮੈਦਾਨ ਵਿੱਚ ਉਤਾਰ ਕੇ, ਤੇ ਇਹਦੇ ਨਾਲ ਹੁਣ ਕੀ ਫਾਇਦਾ ਹੋਊਗਾ? ਕਿ ਉਹਨਾਂ ਤੋਂ ਐਨਐਸਏ ਟੁੱਟ ਜੂਗੀ ਜਾਂ ਤੇ ਬਾਹਰ ਆ ਜਾਣਗੇ ਉਹ ਜੇ ਜਿੱਤਦੇ ਨੇ?
ਦੇਖੋ, ਇਹ ਗੱਲ ਤਾਂ ਜਿਹੜੀ ਹੈ ਉਹ ਬਾਅਦ ਚ ਹੋਊਗੀ ਜਦੋਂ ਜਿੱਤਦੇ ਆ, ਜਿੱਤਣ ਤੋਂ ਬਾਅਦ ਸੋਚਣ ਵਾਲੀਆਂ ਗੱਲਾਂ ਨੇ। ਪਰੰਤੂ ਜਦੋਂ ਸਰਕਾਰਾਂ ਹਾਰ ਜਾਂਦੀਆਂ ਨੇ ਤਾਂ ਅੱਜ ਤੱਕ ਇਹ ਹਾਲਾਤ ਰਹੀ ਹੈ ਕਿ ਕਿਸੇ ਨੇ ਉਹ ਅੰਦਰ ਨਹੀਂ ਰੱਖੇ ਤੇ ਉਹ ਬਾਹਰੇ ਆਉਂਦੇ ਰਹੇ ਹੈ। ਜਦੋਂ ਅੰਗਰੇਜ਼ ਸਰਕਾਰ ਹਾਰ ਗਈ, 1935 ਚ ਵੀ ਕਾਂਗਰਸ ਦੀ ਜਿੱਤ ਹੋ ਗਈ, ਉਹ ਤੋਂ ਬਾਅਦ ਫੇਰ 45 ਚ ਹੋ ਗਈ, ਜਿੰਨੀਆਂ ਇਲੈਕਸ਼ਨਾਂ ਹੁੰਦੀਆਂ ਰਹੀਆਂ 40 ਚ ਵੀ ਹੋ ਗਈ, ਤਾਂ ਉਸ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਆਪਦੀ ਹਾਰ ਮੰਨ ਲਈ, ਉਹ ਹਿੰਦੁਸਤਾਨ ਨੂੰ ਛੱਡ ਕੇ ਚਲੇ ਗਏ, ਜਿੰਨੇ ਗ੍ਰਿਫਤਾਰ ਕੀਤੇ ਸੀ ਸਾਰਿਆਂ ਨੂੰ ਰਿਹਾ ਕਰ ਲਿਆ। ਇਸੇ ਤਰ੍ਹਾਂ ਹੀ ਜਿਹਦੇ ਇਸ ਦੇ ਪਿੱਛੋਂ ਵੀ ਜਿਹੜੇ ਹੈ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ ਭਾਗਲਪੁਰ ਜੇਲ੍ਹ 'ਚ, NSA ਤੋਂ ਵੀ ਵੱਡਾ ਲਾਇਆ ਹੋਇਆ ਸੀ, 302 IPC ਦੇ ਤਹਿਤ।
ਜੀ।
ਪਰੰਤੂ ਜਦੋਂ ਬਾਬਾ ਜੋਗਿੰਦਰ ਸਿੰਘ ਨੇ ਟਿਕਟ ਦੇ ਕੇ ਸਿਮਰਨਜੀਤ ਸਿੰਘ ਮਾਨ ਨੂੰ ਤਰਨਤਾਰਨ ਤੋਂ ਉਹਨਾਂ ਨੂੰ ਜਿੱਤ ਬਖਸ਼ੀ, ਤਾਂ ਉਸ ਤੋਂ ਬਾਅਦ ਸਰਕਾਰ ਨੇ ਉਹ ਜਿਹੜਾ ਸੀਗਾ ਉਹ ਕੇਸ ਵਾਪਸ ਲੈ ਲਿਆ। ਇਸੇ ਤਰ੍ਹਾਂ ਹੀ ਅਤਿੰਦਰਪਾਲ ਸਿੰਘ ਹੋਰਾਂ ਦੇ ਉਹਨਾਂ ਤੇ ਵੀ ਜਿਹੜਾ ਕੇਸ ਸੀ ਉਹ ਵਾਪਸ ਲੈ ਲਿਆ ਭਾਗਲਪੁਰ ਦੇ ਵਿੱਚੋਂ। ਤੇ ਪੱਪੂ ਯਾਦਵ ਸੀ ਦਾ ਉੱਥੇ ਬਿਹਾਰ ਦੇ ਵਿੱਚ, ਹੋਰ ਥਾਵਾਂ ਤੇ ਬਹੁਤ ਥਾਵਾਂ ਤੇ ਇਸ ਤਰ੍ਹਾਂ ਸੀ ਜੇ ਉਹ ਕੇਸ ਵਾਪਸ ਲੈਂਦੇ ਰਹੇ ਨੇ। ਬੇਸ਼ੱਕ ਕੋਈ ਕਾਨੂੰਨ ਹੈ ਜਾਂ ਨਹੀਂ ਹੈ, ਪਰੰਤੂ ਉਸ ਦੇ ਪਿੱਛੋਂ ਜਿਹੜੀ ਹੈ ਉਹ ਰਿਹਾਈ ਜਿਹੜੀ ਹੁੰਦੀ ਹੈ, ਉਹ ਸਰਕਾਰ ਦੇ ਕੋਲ ਹੋਰ ਕੋਈ ਰਸਤਾ ਹੀ ਨਹੀਂ ਹੁੰਦਾ। ਉਹਨਾਂ ਨੂੰ ਲੋਕਾਂ ਦੇ ਫਤਵੇ ਨੂੰ ਮੰਨਣਾ ਪੈਂਦਾ ਤੇ ਲੋਕਾਂ ਦੇ ਫਤਵੇ ਨੂੰ ਮੰਨ ਕੇ ਰਿਹਾਈ ਕਰਨੀ ਪੈਂਦੀ।
ਖਾਲਸਾ ਜੀ, ਇੱਕ ਗੱਲ ਹੋਰ ਦੱਸੋ ਵੀ ਤੁਸੀਂ ਇਹ ਬਹੁਤ ਵੱਡਾ ਇਤਿਹਾਸਿਕ ਫੈਸਲਾ ਕਰਵਾਤਾ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਾਰ ਕੇ। ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਬੜਾ ਚੁੱਭਿਆ ਤੇ ਉਹਨਾਂ ਦੇ ਤੁਸੀਂ ਨਿਸ਼ਾਨੇ ਤੇ ਆ ਗਏ ਹੋ। ਉਹ ਤੁਹਾਡੇ ਤੇ ਕਈ ਤਰ੍ਹਾਂ ਦੀਆਂ ਤੁਹਮਤਾਂ ਲਗਾਉਣ ਲੱਗੇ ਨੇ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸੁਖਬੀਰ ਬਾਦਲ ਜਿਹੜਾ ਹੈਗਾ, ਇਹਦਾ ਪਿਤਾ ਪ੍ਰਕਾਸ਼ ਬਾਦਲ, ਸ਼ੁਰੂ ਤੋਂ ਜਦੋਂ ਬਾਦਲ ਪਰਿਵਾਰ ਜਿਹੜਾ ਹੈ ਉਹ ਖਾਨਦਾਨ ਇਹ ਰਾਜ ਭਾਜ ਦੇ ਵਿੱਚ ਆਇਆ, ਉਸ ਸਮੇਂ 1970 ਸੀ ਜਦੋਂ ਪਹਿਲੀ ਵਾਰੀ ਪ੍ਰਕਾਸ਼ ਬਾਦਲ ਦੀ ਸਰਕਾਰ ਜਿਹੜੀ ਇੱਥੇ ਬਣੀ। ਪਰੰਤੂ ਉਹ ਪ੍ਰਕਾਸ਼ ਬਾਦਲ ਦੀ ਮਿਹਰਬਾਨੀ ਨਾਲ ਨਹੀਂ ਬਣੀ ਸੀ, ਉਹ ਸੰਤ ਫਤਿਹ ਸਿੰਘ ਦੀ ਮਿਹਰਬਾਨੀ ਨਾਲ ਬਣੀ ਸੀ। ਸੰਤ ਫਤਿਹ ਸਿੰਘ ਨੇ ਪਹਿਲਾਂ ਜਿਹੜਾ ਸੀ ਜਸਟਿਸ ਗੁਰਨਾਮ ਸਿੰਘ ਨੂੰ ਇਸ ਤੋਂ ਲਾਂਭੇ ਕੀਤਾ ਸੀ ਮੁੱਖ ਮੰਤਰੀ ਤੋਂ, ਇਸ ਲਈ 70 ਦੇ ਵਿੱਚ ਇਹ ਜਿਹੜੀ ਪਦਵੀ ਸੀ ਜੀ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤੀ। ਪਰੰਤੂ ਸੰਤ ਫਤਿਹ ਸਿੰਘ ਜਦੋਂ ਸੱਚਖੰਡ ਦੇ ਵਿੱਚ ਜਾ ਬਿਰਾਜੇ 1972 ਦੇ ਵਿੱਚ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੀ ਉਹ ਲਗਭਗ ਆਜ਼ਾਦ ਹੋ ਗਿਆ। ਫਿਰ ਉਹ ਆਪਦੀ ਤਾਕਤ ਦੇ ਨਾਲ ਜਿਹੜਾ ਸੀ ਉਹ ਰਾਜ ਭਾਜ ਲੈਣ ਲੱਗਿਆ ਤੇ ਰਾਜ ਭਾਜ ਉਸਨੇ ਲਿਆਇਆ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਹੈਗਾ ਉਹ ਸਿੱਖ ਵਿਰੋਧੀ ਜਿਹੜੇ ਸੀਆਂ ਉਹ ਸਾਰੀਆਂ ਗੱਲਾਂ ਕਰੀਆਂ। ਪਹਿਲੀ ਗੱਲ ਉਹਦੀ ਇਹ ਸੀ ਕਿ 13 ਅਪ੍ਰੈਲ 1978 ਨੂੰ ਇੱਕ ਨਿਰੰਕਾਰੀ ਸੰਮੇਲਨ ਦੀ ਇਜਾਜ਼ਤ ਦਿੱਤੀ ਗਈ ਅੰਮ੍ਰਿਤਸਰ ਦੇ ਵਿੱਚ। ਹਾਲਾਂਕਿ ਉਹ ਵਿਸਾਖੀ ਦਾ ਦਿਹਾੜਾ ਸੀ ਜਿੱਦੇ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ 1699 ਵਿੱਚ। ਉਹ ਸਥਾਪਨਾ ਜਿਹੜੀ ਸੀ ਅਨੰਦਪੁਰ ਸਾਹਿਬ ਦੇ ਵਿੱਚ ਹੋਈ ਸੀ। ਉਹ ਸਥਾਪਨਾ ਦਿਵਸ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਨੇ ਇਹਨਾਂ ਨੂੰ 78 ਦੇ ਵਿੱਚ ਇਜਾਜ਼ਤ ਦੇ ਦਿੱਤੀ ਕਿ ਨਿਰੰਕਾਰੀ ਆਪਦਾ ਸੰਮੇਲਨ ਅੰਮ੍ਰਿਤਸਰ ਵਿੱਚ ਕਰ ਸਕਦੇ ਨੇ। ਨਿਰੰਕਾਰੀਆਂ ਨੇ ਆਪਦਾ ਸੰਮੇਲਨ ਕੀਤਾ। ਉਦੋਂ ਗੁਰਬਚਨ ਸਿੰਘ ਇਹਨਾਂ ਦਾ ਪ੍ਰਮੁੱਖ ਸੀ, ਉਹਦੀ ਘਰਵਾਲੀ ਨੂੰ ਰਾਜਮਾਤਾ ਕਹਿੰਦੇ ਸੀ। ਇਹ ਦੋਹੇ ਕੁਰਸੀ ਨੁਮਾ ਸਿੰਘਾਸਣਾਂ ਤੇ ਚੜ੍ਹ ਕੇ ਬਹਿ ਗਏ ਤੇ ਪੈਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਲਿਆ।
ਅੱਛਾ ਜੀ।
ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨਿਰੰਕਾਰੀ ਮੰਨਦੇ ਹੀ ਨਹੀਂ ਹਨ, ਤੇ ਉਸ ਦਾ ਪ੍ਰਕਾਸ਼ ਕਰਨ ਦਾ ਤਾਂ ਉੱਥੇ ਕੋਈ ਮਤਲਬ ਹੀ ਨਹੀਂ ਬਣਦਾ ਸੀਗਾ। ਪੈਰਾਂ 'ਚ ਪ੍ਰਕਾਸ਼ ਕਰ ਲਿਆ ਤੇ ਮੱਥਾ ਉਹ ਇਸ ਨੂੰ ਆਪਣਾ ਗੁਰਬਚਨ ਨੂੰ ਤੇ ਨਿਰੰਕਾਰ ਜਿਹੜੀ ਰਾਜਮਾਤਾ ਸੀ ਉਹਨੂੰ ਟੇਕਦੇ ਰਹੇ। ਜਦੋਂ ਫੌਜਾ ਸਿੰਘ, ਜਿਹੜੇ ਕਿ ਗ੍ਰੈਜੂਏਟ ਸੀਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ, ਐਗਰੀਕਲਚਰ ਦੇ ਤੋਂ ਗ੍ਰੈਜੂਏਟ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜਿਹੜਾ ਹੈ ਉਹ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ, ਉਹ ਸ਼ਾਂਤਮਈ ਪ੍ਰਦਰਸ਼ਨ ਸੀਗਾ। ਰੋਸ ਪ੍ਰਦਰਸ਼ਨ ਇਹ ਕੀਤਾ ਗਿਆ ਕਿ ਨਿਰੰਕਾਰੀ ਸਿੱਖ ਮਰਿਆਦਾ ਨੂੰ ਭੰਗ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ ਤੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਬੇਅਦਬੀ ਕਰਨ ਤੋਂ ਰੋਕਿਆ ਜਾਵੇ। ਉੱਥੇ ਬੇਸ਼ੁਮਾਰ ਪੁਲਿਸ ਸੀ, ਉਸ ਸਮੇਂ ਪ੍ਰਬੰਧ ਕੀਤੇ ਹੋਏ ਸੀ। ਉੱਥੇ ਨਿਰੰਜਨ ਸਿੰਘ, ਜਿਹੜਾ ਨਿਰੰਜਨ ਸਿੰਘ ਡੀਸੀ ਸੀ ਗੁਰਦਾਸਪੁਰ ਦਾ ਤੇ ਕੱਟੜ ਨਿਰੰਕਾਰੀ ਸੀ, ਤੇ ਉਹ ਪ੍ਰਕਾਸ਼ ਬਾਦਲ ਦਾ ਜਿਹੜਾ ਖਾਸਮ ਖਾਸ ਬੰਦਾ ਸੀ, ਉਹ ਨਿਰੰਜਨ ਸਿੰਘ ਨੇ ਲਾਊਡ ਸਪੀਕਰ ਤੇ ਬੋਲਿਆ ਕਿ ਦੁਸ਼ਮਣ ਹੁਣ ਜੂਹ ਵਿੱਚ ਵੜਿਆ ਹੈ, ਦੇਖਿਓ ਕਿਤੇ ਭੱਜ ਕੇ ਪਛਾਣ ਨਾ ਜਾਵੇ। 6000 ਉੱਥੇ ਲਾਇਸੈਂਸੀ ਜਿਹੜੇ ਬੰਦੇ ਸੀ ਉਹ ਇਕੱਠੇ ਕੀਤੇ ਹੋਏ ਸੀ 12 ਬੋਰ ਵਾਲੇ। ਉਹਨਾਂ ਨੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਦਿਨ ਦਿਹਾੜੇ ਜਿਹੜੇ ਸਿੰਘ ਉੱਥੇ ਰੋਸ ਮੁਜ਼ਾਹਰਾ ਕਰਨ ਆਏ ਸੀ ਉਹਨਾਂ ਤੇ ਗੋਲੀ ਚਲਾਤੀ ਤੇ 13 ਸਿੰਘਾਂ ਨੂੰ, ਜਿਨ੍ਹਾਂ 'ਚ ਸਰਦਾਰ ਫੌਜਾ ਸਿੰਘ ਵੀ ਸ਼ਾਮਲ ਸੀ, ਇਹ 13 ਸਿੰਘਾਂ ਨੂੰ ਸ਼ਹੀਦ ਕਰਤਾ। ਉਹ ਸ਼ਹੀਦੀ ਦੇ ਪਿੱਛੋਂ ਪ੍ਰਕਾਸ਼ ਸਿੰਘ ਬਾਦਲ ਦੇ ਹੁਕਮਾਂ ਦੇ ਤਹਿਤ ਜਿਹੜੀ ਹੈ ਪੰਜਾਬ ਦੀ ਪੁਲਿਸ ਨੇ ਗੁਰਬਚਨ ਨੂੰ ਤੇ ਉਸ ਦੀ ਘਰਵਾਲੀ ਨੂੰ, ਜਿਹੜੀ ਰਾਜਮਾਤਾ ਕਹਿੰਦੇ ਸੀ, ਉਹਨਾਂ ਨੂੰ ਆਪਦੀ ਸੁਰੱਖਿਆ ਥੱਲੇ ਦਿੱਲੀ ਉਹਨਾਂ ਦੇ ਕਿਲ੍ਹੇ ਵਿੱਚ ਪਹੁੰਚਾਇਆ। ਕਿਸੇ ਨੂੰ ਗ੍ਰਿਫਤਾਰ ਤਾਂ ਕੀ ਕਰਨਾ ਸੀ ਵੀ 13 ਕਤਲ ਹੋ ਗਏ, ਇੰਨੇ ਵੱਡੇ ਕਤਲ 'ਚ ਤੁਸੀਂ ਫਸ ਗਏ। ਉਹਨਾਂ ਨੂੰ ਸੁਰੱਖਿਆ ਦੇ ਕੇ ਉੱਥੇ ਭਿਜਵਾਇਆ ਗਿਆ। ਉਦੋਂ ਮੁਰਾਰਜੀ ਦੇਸਾਈ ਦੀ ਸਰਕਾਰ ਸੀ, ਜਿਹੜੀ ਉਹ ਸੈਂਟਰ ਦੇ ਵਿੱਚ ਸੀ। ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਪਿੱਛੋਂ ਕੇਸ ਬਣਾਇਆ, ਉਹ ਕੇਸ ਦੇ ਵਿੱਚ ਇੰਸਪੈਕਟਰ ਨੂੰ ਕਹਿ ਕੇ ਇੱਕ ਉਹਦੀ ਟੇਪ ਰਿਕਾਰਡਿੰਗ ਕਰਾਤੀ, ਜਿਹੜਾ ਆਈਓ ਸੀ, ਉਹਦੇ ਵਿੱਚ ਕਿਹਾ ਵੀ ਸਿੱਖਾਂ ਨੇ ਹਮਲਾ ਕੀਤਾ ਸੀ ਤੇ ਨਿਰੰਕਾਰੀਆਂ ਨੇ ਸੈਲਫ ਡਿਫੈਂਸ ਦੇ ਵਿੱਚ ਜਿਹੜੀਆਂ ਸੀ ਉਹ ਗੋਲੀਆਂ ਚਲਾਈਆਂ ਸੀ। ਉਹ ਫਿਰ ਇਹਨਾਂ ਨੇ ਅਰਜ਼ੀ ਦੇਤੀ ਨਿਰੰਕਾਰੀਆਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਜੀ ਇੱਥੇ ਮਾਹੌਲ ਖਰਾਬ ਹੈ ਅੰਮ੍ਰਿਤਸਰ, ਇੱਥੇ ਸਿੱਖ ਬਹੁਤੇ ਰਹਿੰਦੇ ਆ, ਉਹ ਰੌਲਾ ਪਾਉਂਦੇ ਆ, ਇਹ ਵਾਰੀ ਮੁਜ਼ਾਹਰੇ ਕਰਦੇ ਆ, ਨਾਅਰੇ ਮਾਰਦੇ ਆ, ਇਹਦੇ ਲਈ ਕੇਸ ਪੰਜਾਬ ਤੋਂ ਬਾਹਰ ਬਦਲਿਆ ਜਾਵੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਸੀ ਇਹ ਕੇਸ ਕਰਨਾਲ ਬਦਲਤਾ ਤੇ ਕਰਨਾਲ ਦੇ ਵਿੱਚ ਜਾ ਕੇ ਉਹ ਇੱਕ ਗੁਪਤਾ ਜੱਜ ਸੀ ਉੱਥੇ, ਤੇ ਉਸ ਨੇ ਇਹ ਕੇਸ ਦੇ ਵਿੱਚੋਂ ਨਿਰੰਕਾਰੀਆਂ ਨੂੰ ਬਰੀ ਕਰਤਾ। 87 ਨਿਰੰਕਾਰੀ ਸੀਗੇ।
ਜਿਹਦੇ 'ਚ ਗੁਰਬਚਨ ਸਿੰਘ ਵੀ ਸੀ ਤੇ ਹੋਰ ਵੀ ਸੀ, ਉਹ ਬਰੀ ਕਰ।
ਪਰ ਮੈਂ ਤੁਹਾਨੂੰ ਵਿੱਚ ਦੀ ਟੋਕਦਾ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬਾਦਲ ਪਰਿਵਾਰ ਹੈ ਜਾਂ ਹੁਣ ਸੁਖਬੀਰ ਸਿੰਘ ਬਾਦਲ ਹੈ ਜਾਂ ਵਿਰਸਾ ਸਿੰਘ ਵਲਟੋਹਾ ਹੈ, ਉਹ ਕਹਿੰਦੇ ਵੀ ਅਸੀਂ ਸਭ ਤੋਂ ਵੱਡੇ ਪੰਥ ਹਿਤੈਸ਼ੀ ਹਾਂ, ਰਾਜਦੇਵ ਸਿੰਘ ਖਾਲਸਾ ਤਾਂ ਆਰਐਸਐਸ ਦੇ ਬੰਦੇ ਨੇ।
ਆਰਐਸਐਸ ਨੂੰ ਦੇਖੋ, ਆਰਐਸਐਸ ਨੂੰ ਪੰਜਾਬ ਦੇ ਵਿੱਚ ਲਿਆਉਣ ਵਾਲੇ, ਆਰਐਸਐਸ ਨੂੰ ਸਿੱਖਾਂ ਦੇ ਵਿੱਚ ਪ੍ਰਵੇਸ਼ ਕਰਾਉਣ ਵਾਲੇ ਉਹ ਪ੍ਰਕਾਸ਼ ਬਾਦਲ ਤੇ ਫਿਰ ਇਹ ਜਿਹੜਾ ਸੁਖਬੀਰ ਬਾਦਲ ਹੁਣ ਆਪਣੇ ਆਪ ਨੂੰ ਪ੍ਰਧਾਨ ਕਰਾਉਂਦਾ ਸ਼੍ਰੋਮਣੀ ਅਕਾਲੀ ਦਲ ਦਾ, ਇਹੀ ਉਸ ਦੇ ਵਿੱਚ ਮੋਹਰੀ ਨੇ। ਇਹਨਾਂ ਨੇ ਹੀ ਆਰਐਸਐਸ ਨੂੰ ਇੱਥੇ ਲਿਆਂਦਾ ਔਰ ਇੰਨੇ ਨੀਚ ਹਾਲਾਤਾਂ ਦੇ ਵਿੱਚ ਗਏ ਕਿ ਇਹ ਆਰਐਸਐਸ ਵਾਲਿਆਂ ਤੋਂ ਜਾ ਕੇ ਟਿੱਕੇ ਲਵਾਉਂਦੇ ਰਹੇ।
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਟਿੱਕੇ ਲਵਾਉਂਦੇ ਰਹੇ ਜਾਂ ਆਰਐਸਐਸ ਕੋਲ ਜਾਂਦੇ ਰਹੇ ਜਾਂ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਰਹੇ? ਕੀ ਸਬੂਤ ਆ ਤੁਹਾਡੇ ਕੋਲ?
ਆਹ ਦੇਖੋ, ਉਹਦੇ 'ਚ ਤੁਹਾਨੂੰ ਮੈਂ ਫੋਟੋਆਂ ਪੇਸ਼ ਕਰਦਾ ਇਹਨਾਂ ਦੀਆਂ। ਆਹ ਫੋਟੋ ਹੈ ਜੀ ਪਹਿਲੀ, ਆਹ ਫੋਟੋ ਹੈ। ਇਹਦਾ ਹੈਡਿੰਗ ਵੀ ਇਹੀ ਹੈ ਕਿ ਆਰਐਸਐਸ ਦੇ ਵਿੱਚ ਉੱਥੇ ਹਾਜ਼ਰ ਹੋ ਕੇ ਟਿੱਕੇ ਲਾ ਰਹੇ ਨੇ ਤੇ ਟਿੱਕੇ ਲਵਾ ਰਹੇ। ਜਿਉਂਦੀ ਜਾਗਦੀ ਸਬੂਤ ਹੈ। ਆਰਐਸਐਸ ਜਿਹੜੇ ਲੀਡਰ ਨੇ ਉਹ ਬੈਠੇ ਨੇ। ਇਹ ਪ੍ਰਕਾਸ਼ ਬਾਦਲ ਜਿਹੜਾ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਰਿਹਾ ਤੇ ਜਿੰਨੀ ਦੁਸ਼ਮਣੀ ਇਸ ਨੇ ਕੀਤੀ ਹੈ ਕਿਸੇ ਨੇ ਨਹੀਂ ਕੀਤੀ, ਇਹ ਇਸ ਦੇ ਵਿੱਚ ਸ਼ਾਮਲ ਸੀ। ਫਿਰ ਆਹ ਉਸ ਤੋਂ ਬਾਅਦ ਪ੍ਰਕਾਸ਼ ਬਾਦਲ ਆਰਐਸਐਸ ਜਿਹੜਾ ਉਸ ਸਮੇਂ ਦਾ ਮੁਖੀ ਸੀ, ਉਸ ਦੇ ਪੈਰੀਂ ਹੱਥ ਲਾ ਰਿਹਾ। ਆਹ ਪੈਰੀਂ ਹੱਥ ਲਾਉਂਦਿਆਂ ਦੀ ਫੋਟੋ ਪ੍ਰਕਾਸ਼ ਬਾਦਲ।
ਜੀ।
ਪ੍ਰਕਾਸ਼ ਬਾਦਲ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤੇ ਮੈਂ ਪਹਿਲਾਂ ਤਾਂ ਇਸੇ ਨੂੰ ਜਿਹਨੇ ਮੇਰੇ ਤੇ ਦੋਸ਼ ਲਾਇਆ ਸੁਖਬੀਰ ਬਾਦਲ ਨੂੰ ਕਿ ਸੁਣ ਲੈ ਸੁਖਬੀਰ ਪਿਆਰੇ
ਜੀ,
ਤੇਰੇ ਨਦੀਆਂ ਦੇ ਕਿੱਥੇ ਕਿੱਥੇ ਕਿਨਾਰੇ, ਤੇਰੀਆਂ ਨਦੀਆਂ ਦੇ ਕਿੱਥੇ ਕਿੱਥੇ ਕਿਨਾਰੇ।
ਠੀਕ ਹੈ ਜੀ।
ਤੇ ਆਹ ਲਾ ਰਹੇ ਨੇ, ਤੇਰਾ ਬਾਪ ਇਹ ਲਾ ਰਿਹਾ ਹੈ ਤੇ ਉਹ ਪੈਰੀਂ ਹੱਥ ਵੀ ਲਾ ਰਿਹਾ ਹੈ, ਉਹ ਲਿਟ ਵੀ ਰਿਹਾ ਹੈ, ਉਹ ਮੱਥਾ ਵੀ ਟੇਕ ਰਿਹਾ ਹੈ ਤੇ ਉਹ ਹਾਲਾਤ ਹੈ। ਤੇ ਫਿਰ ਆਹ ਹੁਣ ਅੱਗੇ ਪਿਓ ਤੋਂ ਪਿੱਛੇ ਇਹ ਵੀ ਨਹੀਂ ਹੈ, ਆਹ ਸੁਖਬੀਰ ਬਾਦਲ ਹੈ, ਆਹ ਸੁਖਬੀਰ ਬਾਦਲ ਲਾ ਰਿਹਾ, ਉਹੀ ਆਰਐਸਐਸ ਦੇ ਪੈਰੀਂ ਹੱਥ ਵੀ ਲਾ ਰਿਹਾ, ਟਿੱਕਾ ਵੀ ਲਾ ਰਿਹਾ ਤੇ ਟਬਲ ਲਵਾ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਵੀ ਇਹ ਪੂਰਾ ਪਰਿਵਾਰ ਹੀ ਆਰਐਸਐਸ ਦੇ ਵਿੱਚ ਪੂਰਾ ਗੜੁੱਚ ਰਿਹਾ ਹੈ।
ਸਿਰਫ ਰੁੱਚ ਨਹੀਂ ਰਿਹਾ ਜੀ, ਇਹ ਪੈਦਾਇਸ਼ ਆਰਐਸਐਸ ਦੀ ਹੈ। ਜੇ ਪ੍ਰਕਾਸ਼ ਬਾਦਲ ਸੀ ਉਹ ਤੇ ਇਹ ਸੁਖਬੀਰ ਬਾਦਲ, ਇਹ ਆਰਐਸਐਸ ਦੀ ਪੈਦਾਇਸ਼ ਨੇ। ਔਰ ਮੈਂ ਇਹਨਾਂ ਨੂੰ ਚੈਲੰਜ ਕਰਦਾ ਇਹ ਸੁਖਬੀਰ ਬਾਦਲ ਨੂੰ ਕਿ ਤੂੰ ਜ਼ੋਰ ਲਾ ਲੈ ਸਾਰਾ, ਮੇਰੀ ਇੱਕ ਫੋਟੋ ਲੱਭ ਕੇ ਦੇ ਦੇ, ਮੈਂ ਟਿੱਕਾ ਲਵਾਉਂਦਾ ਹੋਵਾਂ ਕਿਸੇ ਤੋਂ, ਮੈਂ ਟਿੱਕਾ ਲਾਇਆ ਹੋਵੇ ਆਪਦੀ ਸਾਰੀ ਉਮਰ ਦੇ ਵਿੱਚ। ਤੇ ਇੱਕ ਫੋਟੋ ਇਹਨਾਂ ਨੇ ਪਾਈ ਹੈ ਜੀ ਕਿ ਉਹ ਰਾਸ਼ਟਰੀ ਸਿੱਖ ਸੰਗਤ ਵਾਲੇ, ਕਿ ਰਾਸ਼ਟਰੀ ਸਿੱਖ ਸੰਗਤ ਵਾਲੇ ਇਹਨਾਂ ਨੂੰ ਸਰੋਪਾਉ ਭੇਂਟ ਕਰ ਰਹੇ ਨੇ। ਉਹ ਤਾਂ
ਮੈਂ ਵਿੱਚ ਹੀ ਟੋਕਦਾ, ਰਾਸ਼ਟਰੀ ਸਿੱਖ ਸੰਗਤ ਤੁਸੀਂ ਜੁਆਇਨ ਕਰਨੀ ਸੀ, ਇੱਥੇ ਇਕੱਠ ਵੀ ਰੱਖਿਆ ਸੀਗਾ, ਪਰ ਉਹ ਤੁਸੀਂ ਜੁਆਇਨ ਨਹੀਂ ਕੀਤੀ, ਵਿੱਚੋਂ ਹੀ ਗੱਲ ਟੁੱਟ ਗਈ। ਉਹ ਕਿਉਂ ਟੁੱਟੀ?
ਹਾਂ, ਨਹੀਂ, ਇੱਕ ਮਿੰਟ, ਮੈਂ ਉਹ ਗੱਲ ਕਰਾਂ ਕਿ ਇਹ ਰਾਸ਼ਟਰੀ ਸਿੱਖ ਸੰਗਤ ਦੇ ਕਹਿੰਦੇ ਤੁਹਾਨੂੰ ਸਰੋਪਾਉ ਪਾ ਰਹੇ ਆ, ਉਹ ਤਾਂ ਫਿਰ ਮੈਨੂੰ ਸਰੋਪਾਉ ਪਾ ਰਹੇ ਆ, ਤੁਹਾਡੇ ਵਾਂਗੂ ਪੈਰੀਂ ਹੱਥ ਤਾਂ ਨਹੀਂ ਲਾ ਰਹੇ। ਜਿਹੜਾ ਤੁਸੀਂ ਹੁਣ ਪੈਰੀਂ ਹੱਥ ਲਾ ਰਹੇ ਹੋ, ਤੁਸੀਂ ਉਹਨਾਂ ਦੇ ਉਹ ਕਰ ਰਹੇ ਹੋ, ਉਹ ਗੱਲ ਉਹ ਕੀ ਕਹਿੰਦੇ, ਮੈਂ ਜਾਂ ਟਿੱਕੇ ਲਾ ਰਿਹਾ, ਨਾ ਮੇਰੇ ਟਿੱਕਾ ਲਾਇਆ ਹੋਇਆ। ਉਹਨਾਂ ਨੇ ਸਿੱਖ ਮਰਿਆਦਾ ਦੇ ਨਾਲ ਮੈਨੂੰ ਸਰੋਪਾਉ ਦਿੱਤਾ। ਜਿਹੜਾ ਸਰੋਪਾਉ ਦਿੰਦਾ, ਉਹ ਤਾਂ ਤੁਹਾਨੂੰ ਵੱਡਾ ਸਮਝ ਕੇ ਸਰੋਪਾਉ ਦਿੰਦਾ, ਨਾ ਕਿ ਤੁਸੀਂ ਉਹਨਾਂ ਤੋਂ ਟਿੱਕੇ ਲਵਾਉਣੇ ਹੋ ਤੇ ਆਪਦੀ ਧਰਮ ਦੀ ਬੇਅਦਬੀ ਕਰਦੇ ਹੋ। ਮੈਂ ਹੁਣ ਵੀ ਸੁਖਬੀਰ ਨੂੰ ਇਹ ਚੈਲੰਜ ਕਰਦਾ ਬਈ ਮੇਰੇ ਮਿੱਤਰ ਪਿਆਰੇ, ਤੂੰ ਮੇਰੇ ਬੱਚਿਆਂ ਵਰਗਾ ਹੈ, ਤੂੰ ਮੇਰੇ ਵਾਸਤੇ ਇਸ ਤੇ ਤੂੰ ਇਹ ਦੱਸ, ਕੋਈ ਇੱਕ ਲੱਭ ਲੈ ਫੋਟੋ ਜਿਹਦੇ 'ਚ ਮੇਰੇ ਟਿੱਕਾ ਲੱਗਿਆ ਹੋਵੇ, ਆਰਐਸਐਸ ਤਾਂ ਦੂਰ ਦੀ ਗੱਲ ਆ, ਹੋਰ ਕਿਸੇ ਰਾਹੀਂ ਟਿੱਕਾ ਲੱਗਿਆ ਹੋਵੇ ਤੇ ਮੈਂ ਉਸ ਤਰ੍ਹਾਂ ਟਿੱਕਾ ਲਵਾਇਆ ਹੋਵੇ, ਉਹ ਵੀ ਤੇਰੇ ਕੋਲੇ ਨਹੀਂ ਹੈ। ਤੇ ਤੂੰ ਕਹਿੰਦਾ ਜੀ ਇਹ ਉਹ ਆਰਐਸਐਸ ਦਾ ਬੰਦਾ ਹੈ। ਤੁਸੀਂ ਦੋਵੇਂ ਇਸ ਸਮੇਂ ਦੇ ਬਾਪ ਨੇ, ਜਿਹੜਾ ਪ੍ਰਕਾਸ਼ ਬਾਦਲ ਸੀ, ਇਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਇੱਕ ਸਾਜ਼ਿਸ਼ ਰਚੀ। ਜਿਹੜੇ 20ਵੀਂ ਸਦੀ ਦੇ ਯੋਧੇ ਜਰਨੈਲ ਸੀ, ਪੰਥ ਦੇ, ਖਾਲਸਾ ਪੰਥ ਦੇ ਜਰਨੈਲ ਸੀ, ਕਿ ਉਹਨਾਂ ਨੂੰ ਕਿਹਾ ਜਾਵੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਜਿਹੜੇ ਕਾਂਗਰਸੀ ਨੇ, ਉਹ ਇਹ ਪ੍ਰਚਾਰ ਕਰਾਉਂਦੇ ਰਹੇ। ਇਹਨਾਂ ਦਾ ਇੱਕੋ ਹੀ ਗੱਲ ਸੀ ਕਿ ਸੰਤਾਂ ਦੇ ਖਿਲਾਫ ਇੱਕ ਮਜਮਾ ਲਾਓ ਕਿ ਉਹ ਕਾਂਗਰਸ ਦੇ ਬੰਦੇ ਆ। ਗਿਆਨੀ ਜੈਲ ਸਿੰਘ ਦੀ ਪੈਦਾਇਸ਼ ਨੇ, ਇੰਦਰਾ ਗਾਂਧੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪੈਰੀਂ ਹੱਥ ਲਾਏ ਸੀ। ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇਹ ਜਿਹੜਾ ਅਕਾਲੀ ਦਲ ਤੋੜਨ ਦੇ ਲਈ ਇਹ ਸੈਂਟਰ ਦੇ ਨਾਲ ਸਾਂਝ ਭਾਈਵਾਲਤਾ ਬਣਾ ਕੇ ਉਹਨਾਂ ਨੇ ਅਕਾਲੀ ਦਲ ਤੋੜਨ ਦੇ ਲਈ ਸਾਰਾ ਕੰਮ ਕੀਤਾ।
ਯਾਨੀ ਕਿ ਜਿਵੇਂ ਪਹਿਲਾਂ ਭਿੰਡਰਾਂ ਵਾਲਾ ਸਾਹਿਬ ਨੂੰ ਇਹ ਆਪਣੇ ਉਹਨਾਂ ਦੇ ਦੋਸ਼ ਲਾਉਂਦੇ ਰਹੇ ਵੀ ਇਹ ਕਾਂਗਰਸ ਦੇ ਏਜੰਟ ਨੇ, ਤੇ ਹੁਣ ਤੁਸੀਂ ਸਿੱਖ ਕੌਮ ਦੇ ਹੱਕ 'ਚ ਕੋਈ ਫੈਸਲਾ ਕਰਵਾਇਆ ਤਾਂ ਤੁਹਾਡੇ ਤੇ ਦੋਸ਼ ਲਾਤਾ ਵੀ ਇਹ ਆਰਐਸਐਸ ਦੇ ਏਜੰਟ ਨੇ।
ਹਾਂ, ਇਹ ਆਰਐਸਐਸ ਦੇ
ਇਹ ਇਹਨਾਂ ਦੀ ਯਾਨੀ ਕਿ ਫਿਤਰਤ ਹੈ।
ਹਾਂ, ਇਹ ਇਹਨਾਂ ਦੀ ਫਿਤਰਤ ਨਹੀਂ, ਇਹ ਕਈ ਵਾਰੀ ਦੇਖੋ, ਮੇਰੀ ਗੱਲ ਸੁਣੋ, ਇਹ ਫਾਇਦਾ ਵੀ ਲੈਂਦੇ ਆ। ਫਾਇਦਾ ਇਹ ਲੈਂਦੇ ਆ ਕਿ ਸੰਤ ਜਰਨੈਲ ਸਿੰਘ ਦੇ ਜਿਹੜੇ ਸੀਗੇ ਕਈ ਹਮਾਇਤੀ, ਉਹਨਾਂ ਨੂੰ ਇਹ ਸੁਲਝਾਇਆ ਗਿਆ, ਉਹਨਾਂ ਤੇ ਪ੍ਰਭਾਵ ਪਾਇਆ ਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਨੇ ਉਹ ਤਾਂ ਕਾਂਗਰਸ ਦੇ ਏਜੰਟ ਨੇ। ਉਹਨਾਂ ਨੇ ਇਹਨਾਂ ਦੀ ਗੱਲ ਮੰਨ ਕੇ ਸੰਤਾਂ ਦੇ ਉਲਟ ਜਿਹੜਾ ਹੈਗਾ ਉਹ ਬਿਆਨ ਦਿੱਤੇ।
ਸੰਤਾਂ ਦੇ ਉਲਟ ਜਿਹੜੀ ਗੱਲ ਕੀਤੀ, ਇਹ ਐਸੇ ਮਾਹਰ ਨੇ, ਐਸੇ ਸਾਜ਼ਿਸ਼ ਘੜਤਾ ਨੇ ਕਿ ਇਹਨਾਂ ਦੇ ਮੁਕਾਬਲੇ 'ਚ ISI ਵੀ ਕੁਛ ਨਹੀਂ ਹੈ। ਇਹ ਜਤਾਉਂਦੇ ਨੇ ਕਿ ਜੀ ਇਹ ਤਾਂ ਜੀ ਫਲਾਣੇ ਨੇ ਜੀ, ਅਕਾਲੀ ਦਲ ਸਿੱਖਾਂ ਦੀ ਪ੍ਰਤੀਨਿਧ ਜਮਾਤ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਲਟ ਬੋਲਦੇ ਰਹੇ। ਇਹਨਾਂ ਨੇ ਬਾਬਾ ਜੋਗਿੰਦਰ ਸਿੰਘ ਨੂੰ ਵੀ ਕਾਂਗਰਸੀ ਕਹਿਤਾ ਸੀ, ਕਿਉਂਕਿ ਅੱਜ ਕਾਂਗਰਸ ਦਾ ਆਰੋਪ ਨਹੀਂ ਲੱਗ ਸਕਦਾ। ਅੱਜ ਜਿਹੜੀ RSS ਤੇ ਜਿਹੜੀ BJP ਉਹ ਤਾਕਤ 'ਚ ਹੈ। ਉਸ ਸਮੇਂ RSS ਤੇ BJP ਦਾ ਕੋਈ ਨਾਂ ਹੀ ਨਹੀਂ ਸੀ।